कल शाम नु ਆਪਣਾ ਟਾਣੀ ਨੱਥਾ ਸਿੰਘ ਦੇ ਲਾਗੇ ਸੈਕੰਡ ਡਿਫੈਂਸ ਲਾਈਨ ਤੇ ਲਕਸ਼ਮਨ ਨਾਇਰ ਦੇ ਲਾਗੇ ਨਾਕਾ ਲੱਗਿਆ ਸੀ ਬੀਐਸਐਫ ਦਾ ਤੇ ਇਹ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਵੱਲੋਂ ਸਾਡੇ ਇੰਸਪੈਕਟਰ ਸਾਹਿਬ ਸੀਗੇ ਦਰਬੀਰ ਸਿੰਘ ਤੇ ਆਪਣਾ ਬੀਐਸਐਫ ਵੱਲੋਂ ਐਸ.ੀ. ਯਾਦਵ ਜਿਹੜੇ 160 ਬਟਾਲੀਨ ਦੇ ਕੰਪਨੀ ਕਮਾਂਡਰ ਨੇ ਨਾ ਪੰਕਜ ਸ਼ਰਮਾ ਇਹਨਾਂ ਦੇ ਜਿਹੜੀ ਜੀ ਬ੍ਰਾਂਚ ਹੈ ਉਹਨਾਂ ਦੇ ਬਾਕੀ ਬੀਐਸਐਫ ਤੇ ਪੁਲਿਸ ਦਾ ਨਾਕਾ ਜੋਇੰਟ ਸੀਗਾ ਉੱਥੇ ਮੁਖਬਰੀ ਹੋਈ ਮੁਖਰ ਨੇ ਦੱਸਿਆ ਕਿ ਸੋਨੂ ਸਿੰਘ ਉਰਫ ਸੋਨੀ ਪੁੱਤਰ ਜੀਤ ਸਿੰਘ ਪੁੱਤਰ ਬੰਤਾ ਸਿੰਘ ਇਹਦੇ ਨਾਲ ਅੰਗਰੇਜ਼ ਸਿੰਘ ਉਰਫ ਗੱਗੀ ਪੁੱਤਰ ਜਗਿੰਦਰ ਸਿੰਘ ਇਹ ਵਸਿਆ ਨੂਰ ਸ਼ਾ ਉਰਫ ਬੱਲੇ ਸ਼ਾ ਥਾਣਾ सदर ਫਾਜ਼ਿਲਕਾ ਦੇ ਰਹਿਣ ਵਾਲੇ ਨੇ ਇਹ ਜਿਹੜਾ ਅੰਗਰੇਜ਼ ਆ ਇਹ ਇਥੇ ਢਾਣੀ ਨੱਥਾ ਸਿੰਘ ਵਿਆਹ ਹੈ ਨਾਲ ਇਹ ਇਹਦਾ ਸਾਲਾ ਸੀ ਗੁਰਵੰਤ ਸਿੰਘ ਰਬੰਟੀ ਪੁੱਤਰ ਬਲਵਿੰਦਰ ਸਿੰਘ ਵਾਸੀ ਢਾਣੀ ਨੱਥਾ ਸਿੰਘ ਦਾਖਲੀ ਠੰਡੀ ਕਦੀਮ ਥਾਣਾ ਸਦਰ ਇਹ ਮੁਖਬਰੀ ਹੋਈ ਵੀ ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਹੀਰੋਨ ਮਗਾਉਂਦਾ ਕੰਮ ਕਰਦੇ ਨੇ ਤੇ ਅੱਜ ਕੱਲ੍ਹ ਵੀ ਇਹਨਾਂ ਦੀ ਰਾਤ ਇਹਨਾਂ ਦੀ ਇੱਕ ਖੇਪ ਆਈ ਹੈ ਅਗਰ ਨਾਕਾ ਬੰਦੀ ਕੀਤਾ ਜਾਵੇ ਤਾਂ ਇਹਨਾਂ ਨੂੰ ਰੰਗੇ ਹੱਥੀ ਕਾਬੂ ਕੀਤਾ ਇਹ ਆਪਣੇ ਤਿੰਨ ਜਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਸ਼ਹਿਰ ਵੱਲ ਨੂੰ ਆ ਰਹੇ ਨੇ ਜਿਸ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਜੁਆਇੰਟ ਨਾਕਾ ਲੱਗਿਆ ਹੋਇਆ ਸੀ ਇਹਨਾਂ ਨੂੰ ਰੋਕਿਆ ਗਿਆ ਨਾਕੇ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਮੋਟਰਸਾਈਕਲ ਬੰਦ ਹੋ ਗਿਆ ਇਹਨਾਂ ਨੂੰ ਉੱਥੇ ਅਸੀਂ ਰੰਗੇ ਹੱਥੀ ਆਪਣਾ ਸਮੇਤ ਹਿਰੋਇਨ 500 ਗ੍ਰਾਮ ਇਹਨਾਂ ਨੂੰ ਕਾਬੂ ਕਰ ਲਿਆ ਜਿਸ ਤੇ ਮੁਕੱਦਮਾ ਨੰਬਰ 33 ਅ ਰਿਟਰ 23424 ਅੰਡਰ ਸੈਕਸ਼ਨ 21C ਤੇ 23685 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਪੁੱਛਗਿੱਛ ਤੋਂ ਇਹਨਾਂ ਨੇ ਇਨਕਸਾਫ ਕੀਤਾ ਕਿ ਅਸੀਂ ਪਹਿਲਾਂ ਵੀ ਹਿਰੋਇਨ ਮੰਗਾਂਦੇ ਰਹਿੰਦੇ ਹਾਂ ਤੇ ਹੁਣ ਵੀ ਅਸੀਂ ਇਹਦੀ ਖੇਪ ਮੰਗਾਈ ਸੀ ਇੱਕ ਪੈਕੇਟ ਤਾਂ ਵੀ ਸਾਨੂੰ ਮਿਲ ਗਿਆ ਸੀਗਾ ਹਿਰੋਇਨ ਦਾ ਤੇ ਦੂਸਰਾ ਪੈਕੇਟ ਸਾਨੂੰ ਲੱਭਿਆ ਨਹੀਂ ਜਿਸ ਦੀ ਲੜੀ ਵਿੱਚ ਦੂਸਰੇ ਦਿਨ ਅੱਜ ਸਵੇਰ ਬੀਐਸਐਫ ਤੇ ਪੰਜਾਬ ਪੁਲਿਸ ਵੱਲੋਂ ਫਿਰ ਸਰਚ ਕੀਤੀ ਗਈ ਸਰਚ ਦੇ ਦੌਰਾਨ 500 ਵੀਗੀਆਂ ਡੀਗ੍ਰਾਮ ਦਾ ਪੈਕੇਟ ਇੱਕ ਹੋਰ ਬਰਾਮਦ ਹੋਇਆ ਤੇ ਬੀਐਸਐਫ ਦੇ ਕੰਪਨੀ ਕਮਾਂਡਰ 160 ਬਰਾਲੀ ਹੁੰਦੇ ਜਿਹੜੇ ਹੈਗੇ ਐਸਸੀ ਯਾਦਵ ਉਹਨਾਂ ਵੱਲੋਂ ਸਾਨੂੰ ਫਿਰ ਕਮੀਮੋ ਦਿੱਤਾ ਗਿਆ ਮੀਮੋ ਦੇ ਆਧਾਰ ਤੇ ਅਸੀਂ ਇੱਕ ਹੋਰ ਐਫ ਆਰ ਨੰਬਰ 36 ਦਰਜ ਕੀਤੀ ਗਈ ਤੇ ਜਿਹਨੂੰ ਹਰਦਿਕ ਸਪਿੰਕਸ਼ਾਫ ਵੀ ਲਿਖਿਆ ਗਿਆ ਇਹਦਾ ਮਜਰਮ ਦਾ ਜਿਸ ਦੇ ਆਧਾਰ ਤੇ ਇਹ ਮੁਕੱਦਮਾ ਦਰਜ ਕਰਕੇ ਇਹਦੀ ਵੀ ਤਫਤੀਸ਼ ਕੀਤੀ ਜਾਏਗੀ ਇਹ ਆਪਣਾ ਢਾਣੀ ਨੱਥਾ ਸਿੰਘ ਦੇ ਉੱਥੇ ਇੱਕ ਖੇਤ ਚੋਂ ਬਰਾਮਦ ਹੋਈ ਹੈ ਇਹ ਦੋਨੇ ਜਿਹੜੇ ਡਰਾਪਿੰਗ ਜਿਹੜੀ ਹੋਈ ਸੀ ਉਹਦੀ ਡ੍ਰੋਨ ਦੀ ਇਹ ਢਾਣੀ ਗੱთა ਸਿੰਘ ਦੇ ਖੇਤਾਂ ਵਿੱਚ ਇਹਨਾਂ ਦੇ ਘਰ ਦੇ ਕੋਲੋਂ ਹੋਈ ਸੀ ਇਹ ਤੇ ਪਹਿਲਾਂ ਹੀ ਮੁਕਤਮਾ ਹੈ ਅੰਗਰੇਜ਼ ਸਿੰਘ ਉਰਫ ਗੱਗੀ ਇਹਦਾ ਮੇਨ ਕਿੰਗਪਿਨ ਹੈਗਾ ਹੈ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਸ ਤਰ੍ਹਾਂ ਵੀ ਕੁਝ ਦੱਸਣਗੇ ਇਹਨਾਂ ਦੇ ਫਾਰਵਰਡ ਲਿੰਕ ਤੇ ਬੈਕਵਰਡ ਲਿੰਕ ਚੈੱਕ ਕੀਤੇ ਜਾਣਗੇ ਉਸ ਹਿਸਾਬ ਨਾਲ ਫਿਰ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ ਤੇ ਇਹਨੇ ਜਿਹੜੇ ਕਾਬੂ ਕਾਬੂ ਕੀਤੇ ਹੋਏ ਨੇ ਇਹ ਤਿੰਨ ਤਿੰਨ ਮੁਜਰਮ ਹੈ ਕੋਈ ਇਹਨਾਂ ਦੇ ਨਾਲ ਹੈਗਾ ਜਾਣਕਾਰੀ ਮਿਲੀ ਹੈ ਜਾਂ ਇਹ ਤਿੰਨੇ ਨੇ ਫਿਲਹਾਲ ਫਿਲਹਾਲ ਤਿੰਨੇ ਨੇ ਬਾਕੀ ਰਿਮਾਂਡ ਲੈ ਲਿਆ ਇਹਨਾਂ ਦਾ ਰਿਮਾਂਡ ਤੋਂ ਲੈ ਕੇ ਪੁੱਛਗਿੱਛ ਕੀਤੀ ਜਾਏਗੀ ਪੁੱਛਗਿੱਛ ਦੇ ਦੌਰਾਨ ਅਗਰ ਕੋਈ ਹੋਰ ਲਿੰਕੇਜ ਇਹਦੇ ਨਿਕਲਣਗੇ ਉਸ ਹਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਸਰ ਜਿਹੜਾ ਵਹੀਕਲ ਵਰਤਿਆ ਗਿਆ ਸੀ ਉਹ ਵੀ ਇਹਨਾਂ ਕਬਜ਼ੇ ਚ ਲਿਆ ਗਿਆ ਜੀ ਜਿਹੜਾ ਇਹਨਾਂ ਦੋਸ਼ੀਆਂ ਵੱਲੋਂ ਜਿਹੜਾ ਵਹੀਕਲ ਮੋਟਰਸਾਈਕਲ ਹੋ ਗਿਆ ਹਾਂ ਉਹ ਮੋਟਰਸਾਈਕਲ ਵੀ ਚੋਰੀ ਦਾ ਤੇ ਉਹ ਵੀ ਅਸੀਂ ਕਬਜ਼ੇ ਚ ਲੈ ਲੈ ਗਏ ਅੰਗਰੇਜ਼ ਸਿੰਘ ਗੱਗੀ ਜਿਹੜਾ ਹੈਗਾ ਇਹ ਇੱਥੇ ਵਿਆਹ ਹੋਇਆ ਸੀ ਨਾਲ ਇਹਦਾ ਸਾਲਾ ਸੀਗਾ ਗੁਰਵੰਤ ਸਿੰਘ ਉਰਫ ਬੰਟੀ ਤੇ ਇੱਕ ਇਹਦਾ ਦੋਸਤ ਇਹਦੇ ਆਇਆ ਹੋਇਆ ਸੀ ਘਰ ਨਾਲੇ ਦੇ ਗੱਗੀ ਦੇ